ਪਿੰਡਾਂ ਦੇ ਵਿੱਚ ਸਪੀਕਰ ਲੱਗਣਾ, ਉਹ ਚੀਜ਼ ਨੇ ਮੈਨੂੰ ਜ਼ਿਆਦਾ ਪ੍ਰਭਾਵਿਤ ਕੀਤਾ
ਜੀ।
ਵੀ ਜਦੋਂ ਅਸੀਂ ਜਵਾਨ ਹੋਏ ਤੇ ਉਸ ਵੇਲੇ ਸਪੀਕਰਾਂ ਦੇ ਉੱਤੇ ਗਾਣੇ ਸੁਣਨੇ ਤੇ ਜਿਨ੍ਹਾਂ ਦੇ ਗਾਣੇ ਸੁਣਨੇ ਤੇ ਉਹੀ ਤੁਹਾਡੇ ਆਈਡਲ ਨੇ, ਉਹੀ ਤੁਹਾਡੇ ਪਹਿਲੇ ਟੀਚਰ ਨੇ।
ਉਹੀ ਆਈਡਲ ਨੇ।
ਤੇ ਉਹਨਾਂ ਦੇ ਹਿਸਾਬ ਨਾਲ ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਹਾਂਜੀ ਕਿਹੜਾ ਕਲਾਕਾਰ, ਮੈਨੂੰ ਸਭ ਤੋਂ ਪਹਿਲਾਂ ਜਿਸ ਕਲਾਕਾਰ ਨੇ ਮੈਨੂੰ ਪ੍ਰਭਾਵਿਤ ਕੀਤਾ, ਮੇਰਾ ਸਭ ਤੋਂ ਪਹਿਲਾ ਪਿਆਰ Kuldeep Manak।
ਅੱਛਾ, ਉਹ ਹੀ ਕਲੀਆਂ ਦਾ ਬਾਦਸ਼ਾਹ ਹੈ।
ਹਾਂਜੀ, ਉਹਨਾਂ ਦੀ ਗਾਇਕੀ ਸੁਣ ਕੇ ਬਹੁਤ ਪ੍ਰਭਾਵਿਤ, ਮੈਂ ਇਕੱਲਾ ਹੀ ਨਹੀਂ, ਮੈਂ ਸਮਝਦਾ ਕਿ 100% ਜਿਹੜੇ ਕਲਾਕਾਰ ਜਵਾਨ ਹੋ ਰਹੇ ਨੇ ਬੱਚੇ, ਤੇ ਉਹ ਮਾਣਕ ਸਾਹਿਬ ਦੀ ਗਾਇਕੀ ਤੋਂ ਬਹੁਤ ਪ੍ਰਭਾਵਿਤ ਨੇ, ਉਹਨਾਂ ਵਰਗਾ ਗਾਉਣਾ ਚਾਹੁੰਦੇ ਨੇ।
ਅੱਜ ਵੀ। ਜੀ। ਜੀ ਜੀ ਜੀ।
ਕਿਉਂਕਿ ਉਸ ਵੇਲੇ ਤਾਂ ਸਮਝ ਨਹੀਂ ਹੁੰਦੀ ਕੋਈ ਇਹ ਉਹ ਹੈ ਨਾ ਜੀ, ਤੁਸੀਂ ਕੋਈ ਕਲਾਸੀਕਲ ਦੀ ਕੋਈ ਸੂਝ ਬੂਝ ਨਹੀਂ ਹੁੰਦੀ ਤੇ ਸਿੱਧਾ ਬੋਲੀਆਂ ਜਾਂ ਸਿੱਧੇ ਗਾਣੇ ਜਿਹੜੇ, ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਮਾਣਕ ਸਾਹਿਬ ਸਿੱਧਾ ਗਾਉਂਦੇ ਰਹੇ, ਬਹੁਤ ਮੁਸ਼ਕਲ ਗਾਣਾ ਗਾਇਆ ਮਾਣਕ ਸਾਹਿਬ ਨੇ, ਪਰ ਅਸਰ ਉਹਨਾਂ ਦਾ ਮੇਰੇ 'ਤੇ ਰਿਹਾ। ਉਸ ਬਾਅਦ ਫਿਰ ਅੱਗੇ ਜਿਉਂ ਜਿਉਂ ਥੋੜ੍ਹੀ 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 ਸਮਝ ਜਿਵੇਂ ਹੈ ਨਾ ਜੀ ਵਿਚਰਦਾ ਰਹਿੰਦਾ ਬੰਦਾ, ਫਿਰ ਜਿਹਨੇ ਵੀ ਅੱਛਾ ਸੁਰੀਲਾ ਗਾਇਆ, ਸਰਦੂਲ ਭਾਜੀ ਹੋਰਾਂ ਨੇ ਬਹੁਤ ਪ੍ਰਭਾਵਿਤ ਕੀਤਾ।